ਸ਼ੁਕਲਾ ਜੀ, ਕਾਂਗਰਸ ਦੇ ਅ, ਜਿਹੜੇ ਅ, ਜਿਨ੍ਹਾਂ ਨੂੰ ਟਿਕਟਾਂ ਮਿਲੀਆਂ ਨੇ, ਉਹ ਕੈਂਡੀਡੇਟ ਅੱਜ ਪਹੁੰਚੇ ਨੇ, ਪਰ NOC ਦੇ ਵਿੱਚ ਦਿੱਕਤ ਆ ਰਹੀ ਹੈ। ਕਹਿ ਰਹੇ ਨੇ ਕਿ ਸੀਟਾਂ ਦੇ ਉੱਪਰ ਨਹੀਂ ਬੈਠੇ ਹੈਗੇ।
ਅ, ਦੇਖੋ ਸਰ, ਮੈਂ ਪਟਿਆਲਾ ਰੂਰਲ ਦਾ, ਸਾਡੀਆਂ ਪੰਦਰਾਂ ਬਲਾਕ ਸਮਿਤੀਜ਼ ਨੇ ਤੇ ਦੋ ਜ਼ਿਲ੍ਹਾ ਪ੍ਰੀਸ਼ਦ ਨੇ। ਤੇ ਮੋਹਿਤ ਮਹਿੰਦਰਾ ਜੀ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੀ ਡਾਇਰੈਕਸ਼ਨ ਮੁਤਾਬਕ ਲੀਗਲ ਜਿਹੜਾ ਵਰਕ ਹੈ ਮੈਂ ਦੇਖ ਰਿਹਾ। ਕੱਲ ਵੀ ਮੈਂ ਇਸ ਆਫਿਸ 'ਚ ਆਇਆ ਸੀਗਾ, ਬੀਡੀਓ ਸਾਹਿਬ ਸ਼ਾਮ ਤੱਕ ਨਹੀਂ ਬੈਠੇ, ਸ਼ਾਮ ਨੂੰ ਕੰਟੈਕਟ ਹੋ ਪਾਇਆ ਉਹਨਾਂ ਨਾਲ। ਉਹ ਕਹਿੰਦੇ ਜੀ ਮੈਂ ਹਾਈ ਕੋਰਟ ਆ, ਤੇ ਮੈਂ ਕਿਹਾ ਸਰ ਮੈਂ ਹਾਈ ਕੋਰਟ 'ਚ ਆ ਗਿਆ, ਤੁਸੀਂ ਆਓ ਮੇਰੇ ਬਾਰਾਂ ਨੰਬਰ ਕਮਰੇ 'ਚ। ਉਹ ਕਹਿੰਦੇ ਜੀ ਮੈਂ ਸਵੇਰੇ ਹੋਊਂਗਾ ਗਿਆਰਾਂ ਵਜੇ। ਹੁਣ ਸਾਡੇ ਸਾਰੇ ਕੈਂਡੀਡੇਟ ਤੇ ਜ਼ਿਲ੍ਹਾ ਪ੍ਰੀਸ਼ਦ ਦੇ, ਬਲਾਕ ਸੰਮਤੀ ਦੇ ਫਾਰਮ ਆਪਣੇ ਕੰਪਲੀਟ ਕਰਾ ਕੇ NOC ਵਾਸਤੇ ਤੇ ਦੂਜਾ ਚੁੱਲ੍ਹਾ ਟੈਕਸ ਵਾਸਤੇ ਉਹ ਇੱਥੇ ਹਾਜ਼ਰ ਨੇ, ਪਰ ਇੱਕ ਨਾ ਬੀਡੀਓ ਸਾਹਿਬ ਨੇ, ਨਾ ਕੋਈ ਇਹਨਾਂ ਦਾ ਸੈਕਟਰੀ ਹੈ, ਨਾ ਕੋਈ ਜੇਈ ਹੈ ਜਿਹੜੇ NOC ਦੇ ਸਕਣ ਤੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਦੇ ਸਕਣ। ਕੱਲ ਅਸੀਂ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਸੀ, ਉਹਦੇ ਮੁਤਾਬਕ ਜਿਹੜਾ ਆਨਰ ਮਾਨਯੋਗ ਹਾਈ ਕੋਰਟ ਦਾ ਇੱਕ ਹੁਕਮ ਹੋਇਆ ਵਾ, ਪਹਿਲਾਂ ਇੱਕ ਨੋਟੀਫਿਕੇਸ਼ਨ ਹੋਈ ਵੀ ਹੈ ਵੀ NOC ਦੀ ਲੋੜ ਨਹੀਂ, ਤੁਸੀਂ ਐਫੀਡੇਵਿਟ ਲਾ ਦਿਓ। ਅਸੀਂ ਉਹ ਐਫੀਡੇਵਿਟ ਤਾਂ ਲਾਤਾ, ਪਰ ਇਸੇ NOC ਵੀ ਸਾਰੇ ਕੈਂਡੀਡੇਟ ਤੋਂ ਇੱਥੇ ਅਪਲਾਈ ਕਰਾਤੀ ਹੈ। ਕਈ ਵਾਰ ਕੀ ਕਰਦਾ ਸਰਕਾਰਾਂ ਕੀ ਕਰਦੀਆਂ ਨੇ ਵੀ ਅਸੀਂ ਤਾਂ ਦੇਣ ਨੂੰ ਤਿਆਰ ਸੀ ਜੀ, ਇਹ ਕੋਈ ਲੈਣ ਨਹੀਂ ਆਏ। ਅਸੀਂ ਨੰਬਰ ਲਵਾ ਲੈਣੇ ਇਹਨਾਂ ਤੋਂ, ਨੰਬਰ ਲਵਾ ਕੇ ਰਸੀਟ ਕਰਾਤੇ ਨੇ ਰਜਿਸਟਰ ਦੇ ਵਿੱਚ। ਔਰ ਮੈਂ ਹੁਣੇ ਸਾਡੇ ਅਮ, ਮੈਡਮ ਇਸਮਤ ਵਿਜੇ ਸਿੰਘ ਨੇ, ਸਾਡੇ ਆਰਓ ਨੇ ਪਟਿਆਲਾ ਰੂਰਲ ਦੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਅਸੀਂ ਬੀਡੀਓ ਸਾਹਿਬ ਨਾਲ ਦੁਬਾਰੇ ਗੱਲ ਕਰ ਲਈ। ਪਹਿਲਾਂ ਕਿਹਾ ਸੀ ਗਿਆਰਾਂ ਵਜੇ ਆਵਾਂਗੇ, ਫਿਰ ਬਾਰਾਂ ਵਜੇ, ਹੁਣ ਤੁਸੀਂ ਦੇਖ ਰਹੇ ਹੋ ਇੱਕ ਵੱਜ ਚੁੱਕੇ ਆ, ਕੋਈ ਨਹੀਂ ਆਇਆ। ਅਗਰ ਇਹ ਨਹੀਂ ਅੱਜ ਹੈਰਾਨ ਇਦਾਂ ਹੀ ਕਰਨਗੇ ਸਾਨੂੰ, ਸਾਡੇ ਕੈਂਡੀਡੇਟਸ ਨੂੰ ਪਰੇਸ਼ਾਨ ਕਰਨਗੇ। ਇਹ ਲੋਕਤੰਤਰ ਦਾ ਘਾਣ ਹੈ। ਇਹ ਨਹੀਂ ਚਾਹੁੰਦੇ ਕੋਈ ਇਲੈਕਸ਼ਨ ਲੜ ਸਕੇ, ਕਿਉਂਕਿ ਪਹਿਲਾਂ ਕਾਰਪੋਰੇਸ਼ਨ ਦੇ ਵਿੱਚ NOC ਤਾਂ ਦੇਤੀਆਂ, ਨੋਮੀਨੇਸ਼ਨ ਨਹੀਂ ਕਰਨ ਦਿੱਤੇ। ਹੁਣ ਇਹ ਉਦੋਂ ਵੀ ਅੱਗੇ ਪਹੁੰਚ ਗਏ ਵੀ ਹੁਣ NOC ਨਾ ਦਿਓ, ਇਹ ਨਾ ਜਾ ਸਕਣ, ਕੋਈ ਭਰ ਸਕਣ। ਇਹ ਲੋਕਤੰਤਰ ਦਾ ਗਲਾ ਘੁੱਟਣ ਤੇ ਇਹ ਆ ਗਏ ਨੇ ਔਰ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ। ਅਫੀਸਰ ਸਾਹਿਬਾਨ ਨੂੰ ਮੈਂ ਰਿਕੁਐਸਟ ਕਰਦਾ ਹੁਣ ਵੀ ਵੀ ਜਿੰਨੇ ਸੈਕਟਰੀ ਨੇ, ਜਿੰਨੇ ਜੇਈ ਨੇ, ਅਸੀਂ ਬੀਡੀਓ ਦਫ਼ਤਰ ਬੈਠੇ ਹਾਂ, ਕੈਂਡੀਡੇਟ ਇੱਥੇ ਬੈਠੇ ਨੇ, ਬੀਡੀਓ ਸਾਹਿਬ ਵੀ ਆਣ ਇੱਥੇ NOC ਦੇਣ। ਅਜੇ ਤਾਂ ਅਸੀਂ ਰਿਕੁਐਸਟ ਕਰਦੇ ਹਾਂ, ਨਹੀਂ ਬਾਈ ਨੇਮ ਅਸੀਂ ਕੱਲ ਨੂੰ ਆਨਰੇਬਲ ਹਾਈ ਕੋਰਟ ਦੇ ਵਿੱਚ ਰਿਟ ਪਾਵਾਂਗੇ, ਅਸ- ਕਿਉਂਕਿ ਵ- ਵੱਖ-ਵੱਖ ਜਿਹੜੇ ਉਮੀਦਵਾਰ ਨੇ, ਆਜ਼ਾਦ ਨੂੰ ਵੀ ਲੜਨ ਦਾ ਹ- ਅਧਿਕਾਰ ਹੈ ਇਹਨਾਂ ਦਾ ਜਿਹੜਾ ਹੈਗਾ, ਕਿਉਂਕਿ ਰੂਲਿੰਗ ਪਾਰਟੀ ਨੇ ਇੰਸਟਰਕਸ਼ਨ। ਇੱਕ ਹੁਣ ਸੈਕਟਰੀ ਸਾਹਿਬ ਨਾਲ ਗੱਲ ਹੋਈ ਹੈ, ਮੈਂ ਨਾਂ ਨਹੀਂ ਲਵਾਂਗਾ, ਉਹ ਕਹਿੰਦੇ ਜੀ ਮੈਂ ਫਤਿਹਗੜ੍ਹ ਸਾਹਿਬ ਹਾਂ, ਦੂਜਾ ਕਹਿੰਦਾ ਜੀ ਮੈਂ ਨਾਭੇ ਬੈਠਾ, ਤੀਜਾ ਕਹਿੰਦਾ ਜੀ ਮੈਂ ਘਰੇ ਹਾਂ, ਮੈਂ ਬਿਮਾਰ ਹਾਂ। ਇਹ ਨਹੀਂ ਹੁੰਦਾ। ਇਲੈਕਸ਼ਨ ਪ੍ਰੋਸੈਸ ਨੇ ਚੱਲਣਾ ਹੈ, ਉਹ ਇੱਕ ਡੈਫੀਨਿਟ ਪੀਰੀਅਡ ਹੈ ਇੱਕ ਤੋਂ ਲੈ ਕੇ ਚਾਰ ਤਰੀਕ ਤੱਕ। ਕਦੋਂ ਲੋਕ ਭਰਨਗੇ? ਇਹ ਲੋਕਾਂ ਨੂੰ ਜਾਣਬੁੱਝ ਕੇ ਹੈਰਾਨ ਨੇ। ਮੈਂ ਅਜੇ ਰਿਕੁਐਸਟ ਕਰ ਰਿਹਾ ਇਹਨਾਂ ਨੂੰ ਵੀ ਪਲੀਜ਼ ਬੀਡੀਓ ਸਾਹਿਬ, ਤੁਸੀਂ ਆਪਣੇ ਦਫ਼ਤਰ ਚ ਆ ਕੇ ਦੇਖੋ, ਸੈਕਟਰੀ ਸਾਹਿਬ ਨੇ ਜਿੰਨੇ ਨਹੀਂ, ਕੱਲ ਨੂੰ ਇਹ ਜਿਹੜਾ ਲੀਗਲ ਐਕਸ਼ਨ ਹੈ ਉਹਨੂੰ ਫੇਸ ਕਰਨਗੇ ਹਾਈ ਕੋਰਟ 'ਚ ਜਾ ਕੇ। ਅਸੀਂ ਬਿਲਕੁਲ ਨਹੀਂ ਪਿੱਛੇ ਹਟਾਂਗੇ। ਪਹਿਲਾਂ ਦੇਖੋ ਕਾਰਪੋਰੇਸ਼ਨ ਨੇ ਜੋ ਕੀਤਾ ਹੈ, ਆਨਰੇਬਲ ਸੁਪਰੀਮ ਕੋਰਟ 'ਚ ਅਸੀਂ ਗਏ ਹਾਂ, ਸੁਪਰੀਮ ਕੋਰਟ ਨੇ ਇੱਥੇ ਕਮਿਸ਼ਨ ਬਣਾਤਾ, ਉਹਦੀ ਰਿਪੋਰਟ ਜਾ ਚੁੱਕੀ ਹੈ।
ਔਰ ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਹੋਣ ਅਫਸਰਾਂ ਤੇ ਜਾ ਰਿਹਾ ਹੈ। ਔਰ ਇਹ ਅਸੀਂ ਨਹੀਂ ਚਾਹੁੰਦੇ ਵੀ ਇਹ ਮੁਲਾਜ਼ਮ ਨੇ, ਮੁਲਾਜ਼ਮਾਂ ਤੇ ਕੋਈ ਗੱਲ ਆਵੇ, ਪਰ ਜੇ ਇਹਨਾਂ ਨੇ ਨਾ ਕੀਤਾ ਅੱਜ ਸਾਨੂੰ ਸ਼ਾਮ ਤੱਕ ਸਾਡੇ ਬੰਦਿਆਂ ਨੂੰ ਐਨਓਸੀਜ਼ ਤੇ ਚੁੱਲ੍ਹਾ ਟੈਕਸ ਰਸੀਦਾਂ, ਜਿਹੜੇ ਤੁਸੀਂ ਤੁਹਾਡੇ ਸਾਹਮਣੇ ਖੜੇ ਨੇ, ਬਲਾਕ ਸੰਮਤੀ ਖੜੇ ਨੇ, ਜ਼ਿਲ੍ਹਾ ਪ੍ਰੀਸ਼ਦ ਖੜੇ ਨੇ, ਬਾਹਰ ਵੀ ਸਾਡੇ ਬੰਦੇ ਖੜੇ ਨੇ, ਜੇ ਨਾ ਦਿੱਤਾ ਅਸੀਂ ਬਾਈ ਨੇਮ ਰਿਟ ਪਾਵਾਂਗੇ ਔਰ ਉਹਦੇ ਵਾਸਤੇ ਇਹਨਾਂ ਨੂੰ ਫੇਸ ਕਰਨਾ ਪਊਗਾ।
ਸਰ, ਕੀ ਲੱਗਦਾ ਵੀ ਅਫਸਰਾਂ ਦੇ ਉੱਪਰ ਦਬਾਅ ਹੈ?
ਬਿਲਕੁਲ ਦਬਾਅ ਜੀ। ਤੁਸੀਂ ਦੇਖੋ, ਸਰਕਾਰੀ ਡਿਊਟੀ ਤੇ ਨੇ, ਇਲੈਕਸ਼ਨ ਚੱਲਦੀ ਹੋਵੇ ਔਰ ਕੋਈ ਅਫਸਰ, ਬੀਡੀਓ ਸਾਹਿਬ, ਸੈਕਟਰੀ, ਜੇਈ, ਕੋਈ ਵੀ ਬੰਦਾ ਇੱਥੇ ਅਫਸਰ ਹਾਜ਼ਰ ਨਾ ਹੋਵੇ, ਬੜੀ ਸਟ੍ਰੇਂਜ ਗੱਲ ਹੈ। ਔਰ ਇੱਕ ਤਰੀਕ ਤੋਂ ਕੱਲ ਤੋਂ ਨੋਮੀਨੇਸ਼ਨ ਹੈ, ਨੋਮੀਨੇਸ਼ਨ ਕਦੋਂ ਕਰਨਗੇ? ਕਦੋਂ ਕਰਨਗੇ ਜੀ? ਚਾਰ ਤਰੀਕ ਤੱਕ ਫਿਕਸ ਡੇਟ ਹੈ, ਤਿੰਨ ਵਜੇ ਤੱਕ, ਔਰ ਉਸ ਟਾਈਮ ਹੋਏਗਾ ਜਦੋਂ ਹੋਣਗੇ। ਔਰ ਇਹਨਾਂ ਨੂੰ ਇਹ ਚਾਹੀਦਾ, ਇਲੈਕਸ਼ਨ ਕਮਿਸ਼ਨ ਦਾ ਐਕਸ਼ਨ ਲਿਆ ਵਾ, ਆਨਰੇਬਲ ਕੋਰਟਾਂ ਦਾ ਐਕਸ਼ਨ ਲਿਆ, ਇਹਨਾਂ ਨੂੰ ਕੋਈ ਸਰਕਾਰ ਨਹੀਂ ਬਚਾ ਪਾਊਗੀ। ਇਹਨਾਂ ਨੂੰ ਆਪਣੀ ਨੌਕਰੀਆਂ ਜਿਹੜੀ ਡਿਊਟੀ ਹੈ ਇਹਨਾਂ ਨੂੰ ਇਮਾਨਦਾਰੀ ਨਾਲ ਕਰਨੀ ਚਾਹੀਦੀ ਹੈ। ਆ ਦਫ਼ਤਰਾਂ ਦਾ ਇਹ ਐਬਸੈਂਟ ਫਰੋਮ ਡਿਊਟੀ ਨੇ, ਇਹ ਐਬਸੈਂਟ ਫਰੋਮ ਡਿਊਟੀ ਨੇ ਅਫੀਸਰਸ। ਇਹ ਕੱਲ ਐਕਸਪਲੇਨ ਕਰਨ ਵੀ ਕਿੱਥੇ ਸੀ ਬੈਠੇ ਸੀ। ਅਸੀਂ ਅੱਜ ਸਵੇਰੇ ਸਾਢੇ ਦਸ ਵਜੇ ਤੋਂ ਮੇਰੇ ਨਾਲ ਦੁੱਗਲ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬੈਠੇ ਨੇ, ਢੀਂਡਸਾ ਸਾਹਿਬ ਨੇ, ਸਾਰੇ ਕੈਂਡੀਡੇਟ ਨੇ, ਰਿਸਪੈਕਟਿਵ ਬੰਦੇ ਬੈਠੇ ਨੇ, ਵੱਖ-ਵੱਖ ਪਾਰਟੀਆਂ ਵਾਲੇ ਖੜੇ ਨੇ। ਇਹ ਕੱਲ ਨੂੰ ਇਹਨਾਂ ਨੂੰ ਐਕਸਪਲੇਨ ਕਰਨਾ ਪੈਣਾ ਜਾ ਕੇ ਹਾਈ ਕੋਰਟ 'ਚ ਵੀ ਇਹ ਕਿੱਥੇ ਨੇ, ਕਿਉਂ ਨਹੀਂ ਡਿਊਟੀ 'ਚ ਹੈਗੇ। ਇੱਕ ਵੀ ਅਫਸਰ ਇਹਨਾਂ ਦਾ ਡਿਊਟੀ ਤੇ ਨਹੀਂ ਹੈਗਾ। ਮੈਂ ਫੇਰ ਵਾਰ-ਵਾਰ ਅਸੀਂ ਰਿਕੁਐਸਟ ਕਰਦੇ ਹਾਂ ਇਹ ਆਣ। ਜਿਹੜੇ ਬੈਠੇ ਨੇ ਉਹ ਕੀ ਕਰ ਰਹੇ ਨੇ ਵੀ ਜੀ ਅਸੀਂ ਦੇਖਦੇ ਹਾਂ ਜੀ, ਦੋ ਘੰਟੇ ਬਾਅਦ ਕਲਰਕ ਬੈਠੇ ਨੇ ਜਾਂ ਸੁਪਰਡੈਂਟ ਬੈਠੇ ਨੇ। ਕੋਈ ਇਹਨਾਂ ਦਾ ਉਹ ਅਧਿਕਾਰੀ ਨਹੀਂ, ਨਾ ਜੇਈ, ਨਾ ਸੈਕਟਰੀ, ਨਾ ਬੀਡੀਓ ਸਾਹਿਬ ਖੁਦ। ਮੇਰੀ ਬੀਡੀਓ ਸਾਹਿਬ ਨਾਲ ਸਵੇਰੇ ਵੀ ਗੱਲ ਹੋਈ ਹੈ, ਕੱਲ ਸ਼ਾਮ ਨੂੰ ਗੱਲ ਹੋਈ ਹੈ। ਕੱਲ ਉਹਨਾਂ ਨੇ ਆਨਰੇਬਲ ਹਾਈ ਕੋਰਟ ਦਾ ਬਹਾਨਾ ਲਾਇਆ ਔਰ ਅਸੀਂ ਕਢਾਵਾਂਗੇ ਰਿਕਾਰਡ ਵੀ ਕਿਹੜੇ ਕੋਰਟ ਦੇ ਵਿੱਚ ਕਿਹੜੀ ਪੇਸ਼ੀ ਸੀ ਜਿੱਥੇ ਇਨ ਪਰਸਨ ਬੀਡੀਓ ਸਾਹਿਬ ਬੁਲਾਏ ਗਏ ਸੀ। ਸਾਡੇ ਕੋਲ ਸਾਰਾ ਹੈ ਮਟੀਰੀਅਲ, ਅਸੀਂ ਔਨ the record ਰੱਖਾਂਗੇ ਕੋਰਟ 'ਚ ਜਾ ਕੇ। ਇਹਨਾਂ ਨੂੰ ਮਜ਼ਾਕ ਨਹੀਂ ਬਣਾਉਣਾ ਚਾਹੀਦਾ, ਲੋਕਤੰਤਰ ਦੀ ਹੱਤਿਆ ਨਹੀਂ ਕਰਨੀ ਚਾਹੀਦੀ, ਸਮਾਂ ਤੇ ਲੋਕਤੰਤਰ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ। ਇਹ ਡਿਊਟੀ ਹੈ, ਇਲੈਕਸ਼ਨ ਕਮਿਸ਼ਨ ਦੀ ਡਿਊਟੀ ਤੇ ਬਾਉਂਡ ਨੇ। ਤੁਸੀਂ ਜਾ ਕੇ ਅੰਦਰ ਵੀਡੀਓ ਬਣਾ ਕੇ ਦੇਖੋ ਵੀ ਕੋਈ ਵੀ ਬੰਦਾ ਹੈਗਾ ਇੱਥੇ। ਇੱਥੇ ਐ ਲੱਗ ਰਿਹਾ ਵੀ ਸੰਡੇ ਦਾ ਦਿਨ ਹੈ, ਛੁੱਟੀ ਹੈ, ਕੋਈ ਅਧਿਕਾਰੀ ਹੋ ਨਹੀਂ।
ਕੀ ਨਾਮ ਹੈ ਸਰ, ਕਿਹੜੇ ਏਰੀਏ ਤੋਂ ਤੁਸੀਂ ਕੈਂਡੀਡੇਟ ਖੜੇ ਨੇ?
ਮੇਰਾ ਨਾਮ ਹਰਜੀਤ ਸਿੰਘ ਢੀਂਡਸਾ ਹੈ ਤੇ ਮੈਂ ਮੌਜੂਦਾ ਬਲਾਕ ਸੰਮਤੀ ਮੈਂਬਰ ਵੀ ਹਾਂ ਤੇ ਜੇ ਬਲਾਕ ਕਾਂਗਰਸ ਆਲੋਵਾਲ ਦਾ ਮੌਜੂਦਾ ਪ੍ਰਧਾਨ।
ਅੱਜ ਦਫ਼ਤਰ ਪਹੁੰਚੇ ਹੋ, ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਦੇਖੋ, ਸਰਕਾਰ ਨੇ ਇਲੈਕਸ਼ਨ ਡਿਕਲੇਅਰ ਕਰੀ ਹੈ ਜੀ, ਤੇ ਜਦ ਕਿ ਸਰਕਾਰ ਨੇ ਕਿਹਾ ਕਿ ਇੱਕ ਤਰੀਕ ਤੋਂ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤੁਹਾਨੂੰ ਜਿਹੜਾ ਫਾਰਮ ਨੇ ਉਹ ਅ, ਭਰਨੇ ਚਾਹੀਦੇ ਨੇ, ਬਟ ਸਾਡੇ ਜਿਹੜੇ ਕੈਂਡੀਡੇਟ ਸੀਗੇ ਉਹ ਕੱਲ੍ਹ ਵੀ ਆਏ ਸੀਗੇ ਤੇ ਬੀਡੀਓ ਦਫ਼ਤਰ ਦਾ ਇੰਨਾ ਮਾੜਾ ਹਾਲ ਹੈ ਕਿ ਉਹ ਸਾਨੂੰ ਚੁੱਲ੍ਹਾ ਟੈਕਸ ਤੇ ਐਨਓਸੀ 'ਚ ਹੀ ਉਲਝਾ ਰਹੇ ਹੈਗੇ ਨੇ। ਨਾ ਤਾਂ ਉਸ ਨੂੰ ਕੋਈ ਦਫ਼ਤਰ ਦੇ ਅੰਦਰ ਬੀਡੀਓ ਸਾਹਿਬ ਖੁਦ ਨੇ ਤੇ ਨਾ ਹੀ ਜਿਹੜੇ ਇਹਨਾਂ ਦੇ ਅੱਗੇ ਕਰਮਚਾਰੀ ਨੇ, ਜੋ ਸੰਬੰਧਿਤ ਸੈਕਟਰੀ ਨੇ, ਉਹ ਵੀ ਇੱਥੇ ਨਹੀਂ ਹੈਗੇ। ਮਤਲਬ ਪਰੇਸ਼ਾਨ ਕਰਿਆ ਜਾ ਰਿਹਾ ਹੈਗਾ ਆਪੋਜੀਸ਼ਨ ਪਾਰਟੀ ਨੂੰ।
ਕਿਵੇਂ ਤੁਸੀਂ ਫੋਨ ਕੀਤੇ ਜਾਂ ਪੁੱਛੇ ਜਿਹੜੇ ਬੈਠੇ ਨੇ ਲੋਕ, ਕੀ ਕੀ ਕਹਿ ਰਹੇ ਨੇ ਅਫਸਰ, ਕਿਉਂ ਨਹੀਂ ਆ ਰਹੇ, ਕਿੱਥੇ ਨੇ ਜੀ ਉਹ?
ਅਸੀਂ ਕੱਲ੍ਹ ਵੀ ਆਏ ਸੀ ਜੀ, ਅਸੀਂ ਕੱਲ੍ਹ ਵੀ ਬੀਡੀਓ ਸਾਹਿਬ ਨੂੰ ਫੋਨ ਕਰਿਆ ਔਰ ਸੰਬੰਧਿਤ ਉਹਨਾਂ ਦੀਆਂ ਜਿਹੜੀਆਂ ਹਾਇਰ ਅਥਾਰਟੀ ਨੂੰ ਉਹਨਾਂ ਨੂੰ ਵੀ ਫੋਨ ਕਰਿਆ ਤੇ ਕੰਸਰਨਡ ਜਿਹੜੇ ਵੀਡੀਓ ਇਹਨਾਂ ਦੇ ਅਹੁਦੇਦਾਰ, ਇਹਨਾਂ ਦੇ ਦਫ਼ਤਰ ਦੇ ਕਰਮਚਾਰੀ ਨੇ, ਜੇਈ ਨੇ, ਚਾਹੇ ਉਹ ਪੰਚਾਇਤ ਸੈਕਟਰੀ ਨੇ, ਉਹਨਾਂ ਨੂੰ ਵੀ ਅਸੀਂ ਫੋਨ ਕਰਿਆ ਔਰ ਉਹ ਸਵੇਰ ਕੱਲ੍ਹ ਤੋਂ ਹੀ ਸਾਡੇ ਨਾਲ ਲਾਲਾ ਲਾਰਾ ਲਾਇਆ ਜਾ ਰਿਹਾ ਕਿ ਅਸੀਂ ਇੱਕ ਵਜੇ ਆ ਰਹੇ ਹਾਂ, ਅਸੀਂ ਦੋ ਵਜੇ ਆ ਰਹੇ ਹਾਂ, ਅਸੀਂ ਸਾਢੇ ਬਾਰਾਂ ਵਜੇ ਆ ਰਹੇ ਹਾਂ। ਸੋ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨਰੇਸ਼ ਦੁੱਗਲ ਜੀ ਵੀ ਨੇ ਤੇ ਮੇਰੇ ਨਾਲ ਸਾਡੇ ਸ਼ੁਕਲਾ ਜੀ ਨੇ, ਹਰਵਿੰਦਰ ਸ਼ੁਕਲਾ ਜੀ ਵੀ, ਤੇ ਅਸੀਂ ਇਹਨਾਂ ਦੀ ਹਾਇਰ ਅਥਾਰਟੀ ਨਾਲ ਵੀ ਗੱਲ ਕਰੀ ਹੈ ਕਿ ਜੀ ਸਾਨੂੰ ਇੱਕ ਡਾਇਰੈਕਸ਼ਨ ਜਾਂ ਇੱਕ ਰਸਤਾ ਪਾਇਆ ਜਾਵੇ ਤਾਂ ਜੋ ਜਿਹੜੀ ਇਹਦੀ ਪ੍ਰਕਿਰਿਆ ਹੈਗਾ ਉਹ ਸਮੂਥਲੀ ਕਰੀ ਜਾਵੇ।
ਜੇ ਨਾ ਦਿੱਤੀ ਗਈ NOC, ਕਈ ਵਾਰ ਐਵੇਂ ਵੀ ਹੋ ਜਾਂਦਾ ਕਿ ਜਾਣਬੁੱਝ ਕੇ ਸਰਕਾਰ ਇਸ ਤਰ੍ਹਾਂ ਕਰ ਰਹੀ ਹੋਵੇ, ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਇਹ ਬਿਲਕੁਲ ਜਾਣਬੁੱਝ ਕੇ ਕਰ ਰਹੀ ਹੈ ਸਰਕਾਰ ਜੀ। ਇਹ ਜਾਣ ਕੇ ਜਿਸ ਤਰ੍ਹਾਂ ਨਾਲ ਇਹਨਾਂ ਨੂੰ ਇੱਕ ਇਹ ਹੋ ਗਿਆ ਕਿ ਅਸੀਂ ਐਮਸੀ ਦੀਆਂ ਇਲੈਕਸ਼ਨਾਂ ਦੇ ਵਿੱਚ ਜਿਵੇਂ ਜੋ ਗੁੰਡਾਗਰਦੀ ਇਹਨਾਂ ਨੇ ਲੋਕਤੰਤਰ ਦੀ ਕਰੀ ਹੈ, ਅਸੀਂ ਅੱਜ ਤੱਕ ਓਡੀ ਗੁੰਡਾਗਰਦੀ ਕਦੇ ਦੇਖੀ ਨਹੀਂ ਹੈਗੀ। ਇਹ ਸੇਮ ਹੀ ਚੀਜ਼ ਇੱਥੇ ਅਪਲਾਈ ਕਰਨੀ ਚਾਹ ਰਹੇ ਨੇ, ਪਰ ਕਾਂਗਰਸ ਪਾਰਟੀ ਪੂਰੀ ਧੜੱਲੇ ਦੇ ਨਾਲ ਅਸੀਂ ਧਰਨਾ ਵੀ ਲਾਵਾਂਗੇ, ਜੋ ਵੀ ਲੜਾਈ ਸਾਨੂੰ ਲੜਨੀ ਪਵੇ ਅਸੀਂ ਐਂਡ ਤੱਕ ਜਾਵਾਂਗੇ, ਪਰ ਇਹਨਾਂ ਦਾ ਜਿਹੜਾ ਇਹ ਇਹ ਜੋ ਇਹ ਮਾਹੌਲ ਬਣਾਉਣਾ ਚਾਹੁੰਦੇ ਨੇ ਉਹ ਬਰਦਾਸ਼ਤ ਨਹੀਂ ਕਰਾਂਗੇ। ਸੋ ਇਹਦੇ ਵਿੱਚ ਸਾਡੇ ਲੀਡਰ ਸਾਹਿਬਾਨ ਸ਼੍ਰੀ ਮੋਹਿਤ ਮਹਿੰਦਰਾ ਜੀ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੋਂ ਪ੍ਰਧਾਨ ਰਾਜਾ ਵੜਿੰਗ ਜੀ, ਸਾਰੇ ਲੀਡਰ ਸਾਹਿਬਾਨ ਸਾਡੇ ਨਾਲ ਨੇ, ਸਾਡੇ ਟੱਚ 'ਚ ਨੇ। ਉਹ ਕਹਿੰਦੇ ਨੇ ਵੀ ਜਿਗਰ ਤੇ ਸਾਡੇ ਸਾਰੇ ਜੁਝਾਰੂ ਵਰਕਰ ਵੀ ਸਾਡੇ ਨਾਲ ਨੇ ਕਿ ਜਦੋਂ ਵੀ ਜੇ ਕੋਈ ਇਸ ਤਰ੍ਹਾਂ ਦੀ ਸਥਿਤੀ ਆਉਂਦੀ ਹੈ, ਅਸੀਂ ਬਹੁਤ ਜਲਦੀ ਜਿਹੜਾ ਧਰਨਾ ਹੈਗਾ ਕਿੱਡੇ ਵੱਡੇ ਪੱਧਰ ਦਾ ਹੋਵੇ ਉਹ ਅਸੀਂ ਲਾ ਕੇ ਲਾਉਣ ਨੂੰ ਤਿਆਰ ਹਾਂ।
ਡੀਐਸਪੀ ਵੱਲੋਂ ਆਇਆ, ਅਸੀਂ ਸਵੇਰ ਦੇ ਖੱਜਲ ਖੁਆਰ ਹੋ ਗਏ ਹਾਂ। ਫਾਰਮ ਪਹਿਲਾਂ ਤਾਂ ਬੀਡੀਪੀਓ ਸਾਹਿਬ ਜੀ ਬੈਠੇ ਇੱਥੇ, ਇਹ ਪਹਿਲਾਂ ਭੁਪਿੰਦਰ ਸਿੰਘ ਜੀ ਬੈਠਾ ਜੋ ਸੈਕਟਰੀ ਆ, ਤੇ ਹੁਣ ਫੋਨ ਕਰ ਕਰਕੇ ਅਸੀਂ ਬੁਲਾਏ ਨੇ ਤੇ ਸਾਡੇ ਕੋਲ ਹਾਲੇ ਵੀ ਇਹ ਕਹਿ ਰਹੇ ਨੇ ਜੀ ਕੱਲ੍ਹ ਨੂੰ ਦੇਵਾਂਗੇ, ਅੱਜ ਕਿਉਂ ਨਹੀਂ ਦੇ ਰਹੇ ਐਨਓਸੀ? ਜੋ ਬੈਠੇ ਨੇ, ਜਦੋਂ ਸਾਡੇ ਬੰਦੇ ਮੈਂਬਰ ਨਹੀਂ ਹੈਗੇ, ਪੰਚਾਇਤ ਸਮਿਤੀ ਨਹੀਂ ਹੈਗੇ, ਮਿਲਦਾ ਉਹਨਾਂ ਦੀ ਰਿਪੋਰਟ, ਅੱਜ ਦਿਨ 'ਚ ਕੀ ਪ੍ਰੋਬਲਮ ਹੈ? ਇਹ ਸਰੇਆਮ ਝੂਠ ਬੋਲ ਰਹੇ ਨੇ, ਕੰਮ ਕਰਕੇ ਰਾਜੀ ਨਹੀਂ। ਸਾਡੇ ਕੋਲ ਇੰਸਟਰਕਸ਼ਨਾਂ ਨੇ ਉੱਪਰ ਦੀਆਂ ਹੈ,
ਤੁਹਾਡੇ ਸਾਹਮਣੇ ਅਫਸਰ ਸਾਹਿਬਾਨ ਤਾਂ ਕਹਿੰਦੇ ਅਸੀਂ ਦੇ ਰਹੇ ਹਾਂ, ਅਫਸਰ ਤਾਂ ਕਹਿੰਦੇ ਅਸੀਂ ਦੇ ਰਹੇ ਹਾਂ ਐਨਓਸੀ ਸਾਹਮਣੇ।
ਨਹੀਂ ਦੇ ਰਹੇ, ਤੁਹਾਡੇ ਸਾਹਮਣੇ ਹੀ ਆ, ਅਸੀਂ ਖੜੇ ਆ, ਦਿਓ।
ਹਾਂਜੀ।
ਇਹ ਇਹ ਦੇਖੋ, ਫਾਰਮ ਭਰ ਕੇ ਦੇਣਗੇ, ਉਹ ਰਿਕਾਰਡ ਚੈੱਕ ਕਰਕੇ ਕੋਈ ਬਕਾਇਆ ਤਾਂ ਨਹੀਂ ਹੈਗੇ, ਨਾਲ ਦੀ ਨਾਲ ਉਹਨੇ ਸਾਈਨ ਕਰ, ਰਿਕਾਰਡ ਦਾ ਚੈੱਕ ਕਰਨ ਥੋੜਾ ਸਮਾਂ ਲੱਗ ਸਕਦਾ ਹੈ।
ਜਦੋਂ ਅਸੀਂ ਕਹਿੰਦੇ ਸਾਡੇ ਬੰਦੇ ਬਲਾਕ ਸੰਮਤੀ ਜਾਂ ਪੰਚਾਇਤ ਸਮਿਤੀ ਦੇ ਬੰਦੇ ਹੈ ਹੀ ਨਹੀਂ, ਪਹਿਲਾਂ ਅੱਜ ਤੱਕ ਨਹੀਂ ਹੈਗੇ, ਉਹਨਾਂ ਦੇ ਬਿਲਕੁਲ ਡਿਊ ਨਹੀਂ ਹੈਗਾ, ਅੱਜ ਕਿਉਂ ਦੇਣ 'ਚ ਕੀ ਪ੍ਰੋਬਲਮ ਆ? ਦੇਖੋ, ਚੈੱਕ ਕਰੋ, ਦੇ ਦਿਓ ਸਾਨੂੰ।
ਕੀ ਲੱਗਦਾ ਖੱਜਲ ਕੀਤਾ ਯਾਰ, ਖੱਜਲ ਖੁਆਰ ਕੀਤਾ, ਖੱਜਲ ਖੁਆਰ ਕੀਤਾ ਯਾਰ ਤੁਹਾਨੂੰ।
ਹਾਂਜੀ, ਖੱਜਲ ਖੁਆਰ ਪੂਰਾ ਕੀਤਾ ਜਾਂਦਾ, ਦੋ ਤਰੀਕ ਹੋ ਗਈ, ਪਹਿਲਾਂ ਹੀ ਸਮਾਂ ਬਹੁਤ ਘੱਟ ਆ, ਤੇ ਇਸ ਲਈ ਸਾਡੇ ਬੰਦੇ ਫਾਰਮ ਕਦੋਂ ਭਰਨਗੇ, ਕਦੋਂ ਐਨਓਸੀ ਮਿਲੂਗੀ, ਕਦੋਂ ਕਹਿੰਦੇ ਕੱਲ੍ਹ ਨੂੰ ਆ ਜਾਓ। ਕੱਲ੍ਹ ਦਾ ਕੀ ਮਤਲਬ, ਅੱਜ ਕਿਉਂ ਨਹੀਂ? ਪਹਿਲਾਂ ਤਾਂ ਆ ਨਹੀਂ ਰਹੇ, ਡਿਊਟੀ ਤੇ ਸਵੇਰ ਦੇ ਬੈਠੇ ਨੇ। ਅਸੀਂ ਫੋਨ ਕਰ ਕਰਕੇ ਇਹ ਕਿਹਾ ਵੀ ਤੁਹਾਡੇ ਚੀਫ ਇਲੈਕਸ਼ਨ ਕਮਿਸ਼ਨ ਨੂੰ ਦੱਸਾਂਗੇ ਤਾਂ ਆਏ ਨੇ, ਅਦਰਵਾਈਜ਼ ਨਹੀਂ ਆਉਂਦੇ।